ਬੇਰੋਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਮੈਂ ਮੁਕਤੀ ਦੀ ਮੰਗ ਕਰਦਾ ਮੰਗ ਕਰਦਾ ਪਿੱਛੇ ਆਓ ਯਾਰ ਇੱਕ ਸਾਥ ਅਸੀਂ ਦਰਦ ਦਰਦ ਕੇ ਖਾ ਰਹੇ ਹਾਂ ਇਹੋ ਜਿਹਾ ਕੋਈ ਐਮਐਲ ਨਹੀਂ ਕੋਈ ਐਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਪਰ ਰੈਟਨ ਪ੍ਰੂਫ ਹੈ ਇਕੱਲੇ ਇਕੱਲੇ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮਨਜੀ ਕੋ ਗਏ ਆ ਪਰ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋ ਹੱਥ ਲਾ ਕੀ ਨਹੀਂ ਕਰਨੀ ਚਾਹੀਦੀ 1500 ਰੁਜ਼ਗਾਰਿਆ 1500 ਮਜ਼ਦੂਮ ਸਾਟਾ ਸਾਡੀਆਂ ਧੀਆਂ ਪੈਣਾ ਜਿਨ੍ਹਾਂ ਦੇ ਹਸਬੰਦ ਨਹੀਂ ਹੈਗੇ ਕਿਤਾ ਭਰਾ ਨਹੀਂ ਹੈਗਾ ਉਹ ਪੱਥਰ ਰੋਟੀ ਖਾਣਗੇ ਮੇਰੇ ਨਾਲ ਕੋਈ ਗਰੀਬਾਂ ਨਾਲ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤਾਂ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਈ ੜ ਕੇ ਭੀਕ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਨੇ ਲਈ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ ਮਹਾਜਾ ਕੀ 12-13 ਹਜ਼ਾਰ ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13 ਹਜ਼ਾਰ ਨਹੀਂ ਦੇ ਸਕਦੀ ਤੇ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20-25-25 ਹਜ਼ਾਰ ਰੁਪਏ ਕਿਉਂ ਲੈਣਦੇ ਆ ਇਹੋ ਚੀਜ਼ ਹਮਤੋਂ ਅਪਨ ਮਿਲ ਕੇ ਖੋਦ ਹੈ ਉਹਨਾਂ ਨੇ ਇਹ ਵੀ ਤੁੰਗਲ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2-4-5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸਦਾ ਜਵਾਬ ਚਾਹੀਦਾ ਕਦੋਂ ਚੱਲੂਗਾ ਨੇ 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 ਅੰਨੇ ਲੋਕਾਂ ਦਾ ਰੋਜ਼ਗਾਰ ਕਦੋਂ ਮਿਲੂਗਾ ਮੈਂ ਤੁਹਾਡੀ ਮਾਂ ਦੀ ਰੋਟੀ ਬਣਾਉਂਦਾ ਮੈਂ ਮੁੱਖ ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹਤ ਚਲਾਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕ ਕੀ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਨੂੰ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਂ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਡ ਕੇ ਭੀਗ ਲੱਟ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਗਾਲਾਂ ਜਿੰਨੇ ਵੀ ਗੱਡੀਆਂ ਜੀ ਜੇ ਹੱਥ ਚਲਾ ਕੇ ਹੋਈ ਆ ਤੇ ਬੇहद ਮੰਦ ਭਾਗੀ ਬੇहद ਮੰਦ ਹਰ ਇੱਕ ਵਾਰੀ ਆ ਕੇ ਦੂਜਨ ਆਪਣਾ ਮਨੋਰੰਜਨ ਮੇਲ ਲਈ ਆ ਮੈਨੂੰ ਡਿਸਟਰਬ ਕਰਿਆ ਸਿਆਸੀ ਮੰਚ ਨਹੀਂ ਬਣਾਉਣਾ ਚਾਹੀਦਾ ਬਿਲਕੁਲ ਕਿਸੇ ਨਾਲ ਇਸ ਤਰ੍ਹਾਂ ਦਾ ਵਿਹਾਰ ਨਹੀਂ ਬਿਲਕੁਲ ਗਲਤ ਗੱਲ ਐ ਗਾਲ ਗਾਲ ਹੱਟ ਲੈ ਬਿਲਕੁਲ ਗਲਤ ਗੱਲ ਐ ਜੀ ਬਿਲਕੁਲ ਗਲਤ ਗੱਲ ਕਰਾ ਜੀ ਇਹ ਗਾਲ ਗਲ ਇਹ ਘੋਤਾ ਨਹੀਂ ਜਾਂ ਸਾਡੇ ਲਈ ਘੋਤਾ ਵਾ ਇਹ ਸਾਡੇ ਲਈ ਘੋਤਾ ਤੂੰ ਗਾਲ ਕੱਢਦਾ ਕਿੱਥੇ ਨਹੀਂ ਆ ਨਾ ਸਰਜੀਤ ਇੱਕ ਸਾਥ ਅਸੀਂ ਦਰਦ ਦਰਦ ਕੇ ਖਾ ਰਹੇ ਆ ਇਹੋ ਜਿਹਾ ਕੋਈ ਐਮਐਲ ਨਹੀਂ ਕੋਈ ਐਮਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰਿਟਰਨ ਪ੍ਰੂਫ ਐ ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮਨਾ ਜੀ ਕੋ ਗਏ ਆ ਕਿ ਕਿ ਮੰਨਾ ਜੀ ਸਾਡੀ 2 ਵਜੇ ਤੱਕ ਨੋਮਤ ਆ ਗਈ 2 ਵਜੇ ਤੱਕ ਇਸ ਕਰਕੇ ਨੋਮਤ ਆ ਕਿਉਂਕਿ ਜਿਵੇਂ ਮੰਨਾ ਜੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮੁਲਾਜ਼ਮ ਸਾਡਾ ਸਾਡੀਆਂ ਧੀਆਂ ਪੜ੍ਹਨ ਜਿਹਨਾਂ ਦੇ ਹਸਬੰਦ ਨਹੀਂ ਹੈਗੇ ਕਿਹਾ ਭਰਾ ਨਹੀਂ ਹੈਗਾ ਉਹ ਕਿੱਥੋਂ ਰੋਟੀ ਖਾਣਗੇ ਹਾਂ ਮੇਰਾ ਬੰਦਾ ਹਾਂ ਜੀ ਮੈਂ ਵੀ ਆਪੀ ਆਤੀ ਸੋ ਲੋ ਜੇ ਮੰਗਾ ਜਾਏ ਪਰ ਇਹ ਹਲਾਜ ਜਾਏ ਭਾਜੀ ਜਿਹੜਾ ਦੋ ਹੋਇਆ ਉਹ ਹਲਾਜ ਜੈ ਸੀਗੇ ਜੋ ਉਹਨੇ ਬੋਲਿਆ ਉਹ ਜੈ ਸੀ ਪਰ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਿਆ ਕਿੰਨੇ ਇਹ ਗੱਲ ਫਤੋ ਪਾਈ ਵਾਲੀ ਚੱਲ ਇਹ ਜਾਂ ਤੁਹਾਡੇ ਸਾਹਮਣੇ ਜਾਣ ਪੁੱਜ ਗਿਆ ਜਦੋਂ ਜੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਆਪਣਾ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮੁੰਨਾ ਜੀ ਨੇ ਅ ਅਦਾ ਮੁੱਦਾ ਚੁੱਕਿਆ ਦਮਨਦੀਪ ਕਾਉਂਸਲਰ ਸਾਹਿਬ ਜਿਹੜੇ ਸੀ ਜੀ ਹਾਂ ਜੀ ਹਾਂ ਜੀ ਹਾਂ ਜੀ ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰਾਂ ਦੇ ਇਸ ਉੱਪਰ ਜਿਹੜਾ ਤੂੰ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀ ਮੈਚੇ ਬੈਠੇ ਆ 20 25 25000 ਰੁਪਇਆ ਕਿਉਂ ਲਾਂਡੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਇਆ 90 ਲੱਖ ਰੁਪਇਆ ਬਜਟ ਆ ਰਿਹਾ ਮਹੀਨੇ ਦਾ 90 ਲੱਖ ਰੁਪਇਆ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰਦ ਦਰਦ ਧੱਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸੜਨਾ ਮੋੜ ਨਾ ਮੋੜ ਲਾਇਆ ਜੇ ਸਾਡੇ ਅੱਜ ਮੋੜ ਨਾ ਮੋੜ ਲਾਇਆ ਤੇ ਕੀ ਗੱਲ ਮੋਕਨ ਤਕਲੀਫ ਹੋ ਗਈ ਆ ਕਸੂਰ ਕਿਹਦਾ ਬਾਤ ਕਸੂਰ ਭਾਰੀ ਤੂੰ ਤੇ ਕਸੂਰ ਇਹਦੇ ਵਿੱਚ ਹੋਰ ਤੁਹਾਡੇ ਸਰਕਾਰ ਕਸੂਰੀ ਸਰਕਾਰ ਦਾ ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਭਈ ਇੱਕ ਸਾਲ ਤੋਂ ਧੱਕੇ ਖਾ ਰਹੇ ਆ ਅਪਾ ਜੇ ਆਪਰ ਮੰਤਰੀ ਸਾਹਿਬ ਨੂੰ ਚਲ ਜਾ ਚੀਫ ਸੈਕਟਰੀ ਕੋ ਚਲ ਜਾ ਸਾਰੀ ਗੱਲ ਮੁੱਖੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁਦ ਆਏ ਉਹਨਾਂ ਨੇ ਇਹ ਵੀ ਸੁਣ ਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸੀ ਦਾ ਜਵਾਬ ਚਾਹੀਦਾ ਇਹ ਕਦੋਂ ਚੱਲੂਗਾ ਇਹ ਨਹੀਂ ਨਹੀਂ ਅਮੇ ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ ਕਦੋਂ ਬਿਕਲੇਗਾ